ਦੇ ਬੇਟੇ ਤੇ ਕਾਫੀ ਸਾਡੇ ਕਰੇ ਰਹਿ ਗਿਆ ਬੇਟਿਆਂ ਨੇ ਪੂਰਾ ਮਤਲਬ ਕਿ ਪਰਿਵਾਰ ਪੜਿਆ ਹੋਇਆ ਹੈ ਬੇਟੀ ਦੀ بس ਮੀਨਜ਼ ਕਮੀ ਸੀ 18 ਸਾਲ ਬਾਅਦ ਪਰਿਵਾਰ ਦੇ ਵਿੱਚ ਧੀ ਨੇ ਲਿਆ ਜਨਮ ਪਰਿਵਾਰ ਦੇ ਵਿੱਚ ਵਿਆਹ ਵਰਗਾ ਚਾਂ ਚੜਿਆ ਹੋਇਆ ਹੈ ਜਦੋਂ ਹਸਪਤਾਲ ਤੋਂ ਉਹਨਾਂ ਨੂੰ ਛੁੱਟੀ ਮਿਲਦੀ ਹੈ ਤਾਂ ਪੂਰੀ ਗੱਡੀ ਨੂੰ ਸਜਾ ਕੇ ਘਰ ਲੈ ਕੇ ਆਉਂਦੇ ਨੇ ਤੇ ਘਰ ਦੇ ਵਿੱਚ ਵੀ ਬਹੁਤ ਸੋਹਣੀ ਸਜਾਵਟ ਕੀਤੀ ਹੁੰਦੀ ਹੈ ਦੇਖ ਸਕਦੇ ਹੋ ਤੁਸੀਂ ਵੀ ਸੋਹਣੀਆਂ ਤਸਵੀਰਾਂ ਆਓ ਆਪਾਂ ਪਰਿਵਾਰ ਦੇ ਨਾਲ ਕਰਦੇ ਆਂ ਗੱਲਬਾਤ ਪੂਰੇ 18 ਸਾਲ ਬਾਅਦ ਇੱਕ ਪਰਿਵਾਰ 'ਚ ਧੀ ਨੇ ਜਨਮ ਲਿਆ ਤੇ ਪਰਿਵਾਰ ਨੂੰ ਵਿਆਹ ਜਿੰਨਾ ਚਾਅ ਚੜ ਗਿਆ। ਹਸਪਤਾਲ 'ਚੋਂ ਛੁੱਟੀ ਮਿਲਦੇ ਹੀ ਗੱਡੀ ਸਜਾ ਕੇ ਧੀ ਨੂੰ ਘਰ ਲਜਾਇਆ ਗਿਆ। ਘਰ ਵਿੱਚ ਖੁਸ਼ੀ ਦਾ ਪਲ ਵੇਖਣ ਵਾਲੇ ਸੀ। ਧੀ ਦੇ ਚਾਚ ਘਰ 'ਚ ਖੂਬਸੂਰਤ ਸਜਾਵਟ ਕੀਤੀ ਗਈ ਤੇ ਪਰਿਵਾਰ ਦਾ ਕਹਿਣਾ ਹੈ ਕਿ 18 ਸਾਲ ਬਾਅਦ ਧੀ ਹੋਈ ਤੇ ਪਰਿਵਾਰ 'ਚ ਤਾਂ ਫਿਰ 18 ਸਾਲ ਤੱਕ ਇਹ ਪਲ ਵੀ ਯਾਦ ਰਹਿਣੇ ਚਾਹੀਦੇ ਹਨ। ਉੱਥੇ ਹੀ ਮਾਂ ਤੇ ਪਿਤਾ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਨੂੰ ਆਪਣੀ ਧੀ ਦਾ ਬਹੁਤ ਚਾਅ ਹੈ। ਤੇ ਉਹ ਖੁਦ ਲੋਕਾਂ ਨੂੰ ਜਾ ਕੇ ਵਧਾਈਆਂ ਦੇ ਰਹੇ ਹਨ ਕਿ ਬੇਟੇ ਤੇ ਕਾਫੀ ਸਾਡੇ ਘਰੇ ਹੈਗੇ ਆ ਬੇਟਿਆਂ ਨੇ ਪੂਰਾ ਮਤਲਬ ਕਿ ਪਰਿਵਾਰ ਭੜਿਆ ਹੋਇਆ ਬੇਟੀ ਦੀ ਬਸ ਮੀਜ਼ ਕਮੀ ਸੀ ਉਹ ਬਿਲਕੁਲ ਹਾਂਜੀ ਚਾਹ ਬਹੁਤ ਚੰਗ ਮਰ ਸਾਡੀਆਂ ਬੇਟੀਆਂ ਵੱਡੀਆਂ ਸੀ ਮਤਲਬ ਹਸਬੰਡ ਚਾਰ ਸਿਸਟਰ ਨੇ ਵੱਡੇ ਪਾਜੀ ਜੇਠ ਜੁਨੇ ਦੇ ਦੋ ਬੇਟੀਆਂ ਨੇ ਉਹ ਵੱਡੀਆਂ ਨੇ ਇੱਕ ਗਏ ਗਏ ਨੇ ਇੱਕ ਅਨ ਮੈਰਿਟੇ ਦੀ ਕੋਠਾ ਸਾਲ ਦੇ ਹੋਏ ਨੇ ਉਸ ਤੋਂ ਬਾਅਦ ਬੇਟੇ ਹੀ ਆਉਂਦੇ ਸਾਡੇ ਘਰੇ ਬੇਟੀ ਨਹੀਂ ਸਈ ਆ ਮਤਲਬ ਕਿ ਹੁਣ 18 ਸਾਲ ਦਾ ਸਵਭ ਬੜਿਆ ਕਿ ਹੁਣ ਬੇਟੀ ਹੋਈ ਆ ਕੋਈ ਮੈਂ ਕਹਿੰਦੇ ਨਹੀਂ ਹਣਗੇ ਕਿਛਾ ਉਤੋਂ ਉਤੋਂ ਕਹਿੰਦੇ ਨੇ ਅੱਜ ਇਸੇ ਕਰਕੇ ਸਭ ਕੀਤਾ ਹੈ ਕਿਉਂਕਿ ਉਹਨਾਂ ਨੂੰ ਲੱਗੇ ਕਿ ਨਹੀਂ ਮੈਂ ਉਤੋਂ ਉਤੋਂ ਨਹੀਂ ਸੀ ਪਿਆ ਮੈਨੂੰ ਸੱਚੀ ਬੇਟੀ ਚਾਹੀਦੀ ਸੀ ਕਿਉਂਕਿ ਮੈਂ ਜੋ ਸੁਪਨੇ ਮੈਂ ਖੁਦ ਨਹੀਂ ਆਪਣੇ ਪੂਰੇ ਕਰ ਪਾਈ ਕਿਉਂਕਿ ਥੋੜਾ ਜਿਹਾ ਮੇਰੀ ਫੈਮਿਲੀ ਬੈਂਗਰੋਡ ਥੋੜਾ ਜਿਹਾ ਪ੍ਰੋਬਲਮ ਨੂੰ ਹੁੰਦੇ ਕਰਕੇ ਮੇਰੇ ਕੋਲ ਸੁਪਨੇ ਦੇਰੇ ਅਧੂਰੇ ਰਹਿ ਗਏ ਸੀ ਮੈਂ ਚਾਹੁੰਨੀ ਸੀ ਕਿ ਮੇਰੀ ਬੇਟੀ ਆਵੇ ਤੇ ਉਹ ਮੇਰੇ ਸੁਪਨੇ ਦੇਰੇ ਦੁਬਾਰਾ ਪੂਰੇ ਕਰੇ ਤਾਂ ਮੈਂ ਆਪਣੇ ਸੁਪਨੇ ਆਪਣੀ ਬੇਟੀ ਦੇ। ਮੇਰੀ ਬੇਟੀ ਦਾ ਨਾਮ ਕੀ ਸੋਚਿਆ ਬੇਟੀ ਦਾ ਨਾਮ ਦਾ ਬਾਪ ਕੋ ਇੱਕ ਬੜਾ ਇਹ ਇੱਕ ਐਵੇਂ ਇਹ ਮਾਜਿਕ ਕਾਲ ਹੈ ਬਸ ਇੱਕ ਦਾ ਮਤਰਕੀ ਕਹਿੰਦੇ ਨੇ ਕਿ ਗੁਰੂ ਦਾ ਨਾਮ ਲਈਏ ਰੱਬ ਦਾ ਨਾਮ ਲਈਏ ਤੇ ਫੇਰ ਹੀ ਰੱਬ ਸੋਨਦਾ ਕਬੂਲ ਕਰਦਾ ਇਹਦੇ ਨਾਮ ਦਾ ਹੀ ਮਤਰਕ ਗੁਰੂ ਦਾ ਗਾਇਨ ਕਰਨਾ ਰੱਬ ਨੂੰ ਯਾਦ ਕਰਨਾ ਉਹਨੂੰ ਯਾਦ ਕਰਕੇ ਰੱਬ ਨੂੰ ਤੂਰੀ ਨੂੰ ਪਾਇਆ ਇਹ ਅਰਦਾਸ ਵੀ ਮੇਰੀ ਮਤਰਕੀ ਰੱਬ ਦੇ ਅੱਗੇ ਕੀਤੀ ਮਨਤ ਜਿਹੜੀ ਉਹ ਪੂਰੀ ਹੋਈ ਹੈ ਜਦੋਂ ਤੁਸੀਂ ਵਿਆਹ ਆਏ ਹੋਗੇ ਉਦੋਂ ਸੱਜੀ ਹੋਊਗੀ ਤੇ ਜੀ ਆ ਜੀ ਹਾਂ ਜੀ कि जिस तरह मेरा वेलकम ਕੀਤਾਗਾ ਸੋਰੀ ਪਰਵਾਰ ਵਿੱਚ ਉਵੇਂ ਹੁਣ ਇਦਾਂ ਅੱਜ ਵੈਲਕਮ ਕੀਤਾ ਜਾਇਆ ਹੈ ਘਰ ਦੇ ਬੋਝ ਇਹਦਾ ਕੁਛ ਨਹੀਂ ਮਤਲਬ ਜੇ ਮੇਰੀ ਜਠਾਣੀ ਜੀ ਕਿਉਂਕਿ ਸਾਸੂ ਮਮ ਹੈ ਨਹੀਂ ਨੇ ਤੇ ਬਾਕੀ ਜੇਠਾਣੀ ਜਿਹੜੇ ਉਹ ਪੂਰਾ ਮਤਲਬ ਸਾਸੂ ਕੋ ਬੁਢੇ ਨੇ ਉਹ ਸਭ ਪੂਰਾ ਉਹਨਾਂ ਨੇ ਕੀਤਾ ਹੋਇਆ ਵਾ ਸਾਰੇ ਘਰ ਨੂੰ ਸਜਾਇਆ ਹੋਇਆ ਹੈ ਨਾਰਮਲ ਤਰੀਕੇ ਜਿੰਨਾ ਕੁ ਮਤਲਬ ਕਰ ਸਕਦੇ ਆ ਬਾਕੀ ਪੂਰਾ ਸਾਰੇ ਫੈਮਿਲੀ ਬਹੁਤ ਖੁਸ਼ ਨੇ ਇਹਨੇ ਹਸਪੀਟਲ ਚ ਵੀ ਥੋੜਾ ਟਾਈਮ ਔਖਾ ਲੰਘਿਆ ਬਹੁਤ ਜੀ ਬਹੁਤ ਉਹ ਤੇ ਕਹਿ ਸਕਦੇ ਆ ਕਿ ਮਾਤਰ ਨਾਲ 72 ਟਾਈਮ ਜਿ세라 ਨਿਕਲਿਆ ਵਾ ਇੱਕ ਇੱਕ ਬਾਲ ਬਰਾ ਉਹ ਖਾਸ ਜਿਦੋਂ ਮੈਂ ਮਤਲਬ ਸਹੀ ਸੁਣਿਆ ਮੈਂ ਤਾਂ antisense ਤੋਂ ਕਿ ਮੈਂ ਮੋਦੇ ਮੁਕਤਾਂ ਕੇ ਨਜ਼ਰ ਮਿਤਾ ਸੀ ਐਨੇ ਹਲਾਤ ਹੋ ਰਹੇ ਸੀ ਕਿ ਜਿਸ ਟਾਈਮ ਤੇ ਮਦਰ ਡਿਲੀਵਰੀ ਹੋਈ ਸੀ ਬਹੁਤ ਔਖਾ ਸੀ ਫਿਰ ਲੱਗਾ ਕਿ ਸ਼ਾਇਦ ਉਹ ਮੈਂ ਇਸ ਕਮਰੇ ਤੋਂ ਬਾਹਰ ਨਹੀਂ ਜਾ ਸਕਦੀ ਹੈਗੀ ਪਰ ਸ਼ਾਇਦ ਇਹ ਹੋਈ ਤੇ ਮਤਲਬ ਇਹਦੇ ਕਾਰਨ ਹੀ ਮੈਨੂੰ ਦੁਬਾਰਾ ਜਨਮ ਮਿਲਿਆ ਵਾ ਮੈਨੂੰ ਲੱਗਦਾ ਨਹੀਂ ਸੀ ਕਿ ਮੈਂ ਦੁਬਾਰਾ ਮਦਰ ਬਾਹਰ ਜਾ ਕੇ ਆਪਣੇ ਬੱਚੇ ਨੂੰ ਦੇਖ ਪਾਉਂਗੀ ਆਪਣੇ ਬੇਟੇ ਨੂੰ ਆਪਣੇ ਹਸਬੰਦ ਨੂੰ ਜਾਂ ਆਪਣੀ ਫੈਮਿਲੀ ਨੂੰ ਮਿਲ ਪਾਉਂਗੀ ਇੰਨਾ ਜ਼ਿਆਦਾ ਕ੍ਰਿਟੀਕਲ ਕੇਸ ਸੀ ਕਿ ਮੈਂ ਦੱਸ ਨਹੀਂ ਸਕਦੀ ਮੇਰੇ ਸਾਫ ਫਰਦੇ ਪੇ ਸੀ ਮੈਂ ਸੋਚਿਆ ਨਹੀਂ ਸੀ ਕਿ ਮੈਂ ਬਾਹਰ ਜਾਉਂ ਪਰ ਜਦੋਂ ਫਿਰ ਮੈਂ ਬਾਹਰ ਆਈ ਤਾਂ ਮੈਂ ਕਿਹਾ ਕਿ ਇੰਨੇ ਮੈਨੂੰ ਜ਼ਿੰਦਗੀ ਦਿੱਤੀ ਆ ਤੇ ਮੈਂ ਇਹਨੂੰ ਇਹੋ ਜੀ ਜ਼ਿੰਦਗੀ ਦਵਾਂਗੀ ਕਿ ਮਦਰ ਫੁੱਲਾਂ ਨਾਲੋਂ ਵੀ ਮਦਰ ਪਾਪਾ ਜੀ ਨੇ ਬਹੁਤ ਰੀਜ਼ਨਾਂ ਕੀਤੀ ਮੇਰੇ ਹਸਬੰਦ ਜਰੇ ਨਾਲ ਮੈਂ ਅੱਜ ਗੁਰੂਗ੍ਰਾਮਿਆ ਸਾਹਮਣੇ ਕਹੂੰਗੀ ਕਿ ਇਹ شادی ਪ੍ਰੋਸੈਸ 7 ਦਿਨਾਂ ਤੋਂ ਮੋਤੀਦਾਨ ਕੀਤੇ ਹੋਣਗੇ। ਇਹ 7 ਦਿਨਾਂ ਤੋਂ ਮੋਤੀਦਾਨ ਕੀਤੇ ਜਿन्हे ਇੱਕ ਬੇਟੀ ਦੀ ਕੇਅਰ ਕਰਦਾ ਨਾ ਇੱਕ ਬਾਪ ਕੀ ਮਤਲਬ ਕਿ ਧੀ ਨੂੰ ਲਾਡਾ ਨਾ ਪਾਲਦਾ ਜੇ ਲਾਡਾ ਨਾ ਬਸ ਉਹ ਇਹ ਹੁਣ ਬੇਹਸਨਕਾ ਕਰਦੇ ਉਹਨੇ ਲਾਡ ਉਹਨੇ ਬਹੁਤ ਇੱਜ਼ਤ ਨਾਲ ਉਂਤਰਾ ਕਰਦੇ ਨੇ ਤੇ ਕੋਈ ਗਰੀਬ ਨਾ ਤੇ ਸਿਰਫ ਇਹ ਤੋ ਜਾ ਰੱਖੋ ਕਿ ਸਿਰਫ ਉਹ ਮੇਰੀ ਟਮਾਟਰੀ ਕਿੰਮ ਕੰਮ ਕਰ ਬਹੁਤ ਖੈਰ ਕਰਦੇ ਨੇ। ਕੱਲੀ ਬਾਣੀ ਨਹੀਂ ਹੈ ਵੀ ਦੋਨਾਂ ਦੀ ਅਰਦਾਸ ਹੀ ਇੰਨੇ ਤੇ ਵਰਤ ਵੀ ਰੱਖੇ ਸ੍ਰੀ ਮਾਤਾ ਦੀ ਜੀ ਦੀ ਅਰਦਾਸ ਹੀ ਹੈ ਹਾਂ ਜੀ ਮਾਤਾ ਜੀ ਦੀ ਅਰਦਾਸ ਹੀ ਹੈ ਕਿ ਮਾਤਾ ਜੀ ਦੇਨ ਨਾ ਵਰਤ ਵੀ ਰੱਖੇ ਵੀ ਟੀ ਹੋਵੇ ਸਾਡੇ ਘਰੇ ਹਾਂ ਜੀ ਲੈ ਔਖਾ ਵੇਲਾ ਵੀ ਟੱਇਆ ਔਖਾ ਵੇਲਾ ਤੇ ਇੱਥੇ ਵੀ ਕਾਫੀ ਔਖਾ ਵੇਲਾ ਟੱਇਆ ਤੇ ਉੱਥੇ ਵੀ ਟੱਇਆ ਬਾਬਾ ਦੀਪ ਸਿੰਘ ਜੀ ਤੇ ਹੁਣ ਇੱਥੇ ਹਾਂ ਜੀ ਬਹੁਤ ਵਧੀਆ ਤਿਆਰੀ ਕੀਤੀ ਜੀ ਇਹ ਤੁਸੀਂ ਮੈਂ ਵੇਖਣ ਦੇ ਗੱਡੀ 꾸ਰੀ ਸਜਾਈ ਹੈ ਇਹ ਡੋਲੀ ਵਾਲੀ ਗੱਡੀ ਜਿੱਦਾਂ ਆਈ ਸੀ ਉਦਾਂ ਦੀ ਗੱਡੀ ਸਜਾਈ ਜੱਤੀ ਹਾਂਜੀ ਜਾਂ ਵਿਆਹ ਵਲੇ ਸਜਾਈ ਤੇ ਜਾਂ ਹੁਣ ਸਜਾਈ ਦੇ ਕੁੜੀਆਂ ਵਾਲੀ ਇਹਦੇ ਆਪਾਂ ਲੋਕਾਂ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਆ ਵੀ ਜਿੱਦਾਂ ਲੋਕ ਅੱਜ ਕੱਲ ਖੁੱਖ ਚ ਮਾਰਦੇ ਆ ਖੁੱਖ ਚ ਨਹੀਂ ਟੂਟੀਆਂ ਮਾਰਨੀਆਂ ਚਾਹੀਦੀਆਂ ਇਹਦੇ ਆਪਾਂ ਲੋਕਾਂ ਨੂੰ ਮੈਸੇਜ ਵੀ ਦਿੱਤਾ ਜੀ ਇੱਕ